ਸਤਨਾਮ ਸ਼੍ਰੀ ਵਾਹਿਗੁਰੂ ਸੱਜੀ ਤਨਾ ਸ਼੍ਰੀ ਮਹਲਾ ਪਹਿਲਾ ਜਿਉ ਤਤ ਹੈ ਮਾਰੋ ਪਾਰ ਤਤ ਤਮ ਖਪੈ ਬਾਤ ਬੇਕਾਰ ਜਰਦਨ ਬਾਣੀ ਵਿਸਜਾਈ ਜਿਉ ਪੱਕਾ ਰੋਹੀ ਵਿਰਲਾਇ ਜਿਉ ਤਤ ਪਰੋਪਾਰ ਤਉ ਤਉ ਖਾਪੈ ਬਉਤ ਬੇਕਾਰ ਜੈ ਤਨ ਪਾਣੀ ਵਿਸਰ ਜਾਇ ਯੋਗ ਕਰ ਕੀ ਬਿੜ ਲਾਈ ਬਹੁਤ ਬੋਲਣ ਚੱਖਰ ਰੋਏ ਵੇੜ ਕੋਲੇ ਜਾਣਾ ਸਭ ਸੋਏ ਰਹਾ ਜਿਨ ਕਨ ਕੀਤੇ ਅੱਖੀ ਨਾਕ ਜਿਨ ਜਹਵਾ ਦਿੱਤੀ ਬੋਲਦੇ ਤਾਂ ਜੇ ਤੋ ਮੋਹ ਪ੍ਰੀਤ ਸਵਾਦ ਸਭਾ ਕਾਲਖ ਦਾਗ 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 ਤੋਸ ਮਨ ਚੱਲਿਆ ਲਾਈ ਦਰਗਹਿ ਬਸ ਨਹੀਂ ਜਾਏ ਕਰਮ ਜੇਤ ਲਗ ਤਰਨਾ ਹੋਰ ਨਹੀਂ ਤੋ ਜੇ ਕੋ ਡੁੱਬੈ ਫਿਰ ਹੋਵੇ ਸਾਰ ਨਾਨਕ ਸੱਚਾ ਸਰਬ ਦਾਤਾਰ ਕਰਮ ਨਿ ਲੈ ਆਖਣ ਤੇਰਾ ਨਾਮ ਜੇਤ ਲਗ ਤਰਨਾ نانک سچا سردا تار واحگ جی کا خالصہ واحگر گرو جی کی فتح